ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਜਿਹੜੀ ਸਾਡੀ ਸਾਖੀ ਸੀ, ਉਹਦੇ ਵਿੱਚ ਸੀ ਕਿ ਵੇਈ ਨਦੀ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਕਿੱਥੇ ਰਹੇ ਸਨ। ਉਸ ਤੋਂ ਬਾਅਦ ਅੱਜ ਦਾ ਸਾਡਾ ਵਿਸ਼ਾ ਹੈ ਕਿ ਵੇਈ ਨਦੀ ਵਿੱਚੋਂ ਬਾਹਰ ਨਿਕਲ ਕੇ ਲੋਕਾਂ ਨੂੰ ਇਹ ਵਹਿਮ ਹੋਇਆ ਕਿ ਗੁਰੂ ਨਾਨਕ ਦੇਵ ਜੀ ਨੂੰ ਜਿੰਨ ਭੂਤ ਤਾਂ ਨਹੀਂ ਚੰਬੜ ਗਿਆ ਕਿਤੇ। 15ਵੀਂ ਸਦੀ ਵਿੱਚ ਵਿਸ਼ਵਾਸ ਤੇ ਵਹਿਮ ਭਰਮ ਨੇ ਅਨਪੜ੍ਹ ਮਨੁੱਖਾਂ ਦੇ ਦਿਲ ਦਿਮਾਗ ਉੱਤੇ ਅਸਰ ਪਾਇਆ ਹੋਇਆ ਸੀ। ਭਰਮ ਤੋਂ ਸੁਤੰਤਰ ਇਸਲਾਮ ਵੀ ਭਰਮ ਵਿੱਚ ਫਸ ਗਿਆ ਸੀ। ਜਾਦੂ ਟੂਣੇ, ਜੰਤਰਾਂ ਮੰਤਰਾਂ ਉੱਤੇ ਵਿਸ਼ਵਾਸ ਕਰਨ ਲੱਗ ਪਿਆ ਸੀ। ਹਿੰਦੂ ਸਮਾਜ ਦਾ ਤਾਂ ਕਹਿਣਾ ਹੀ ਕੀ, ਇਹ ਸਵੇਰ ਤੋਂ ਸ਼ਾਮ ਤੱਕ 400 ਦੇਵਤੇ ਨੂੰ ਪੂਜਦੇ ਤੇ ਸੈਂਕੜੇ ਭਰਮ ਕਰਦਾ। ਤੀਸਰੇ ਦਿਨ ਗੁਰੂ ਜੀ ਪ੍ਰਗਟ ਹੋਏ, ਕਿਸੇ ਨਾਲ ਬੋਲੇ ਨਹੀਂ। ਉਹ ਰੱਬੀ ਪਿਆਰ ਵਿੱਚ ਮਗਨ ਸਨ। ਉਹਨਾਂ ਦੀ ਚੁੱਪ ਨੂੰ ਵੇਖ ਕੇ ਵਹਿਮੀ ਲੋਕਾਂ ਨੇ ਮੂੰਹ ਜੋੜ ਕੇ ਗੱਲਾਂ ਸ਼ੁਰੂ ਕੀਤੀਆਂ ਕਿ ਇਹਨਾਂ ਨੂੰ ਕੋਈ ਚੰਦਰੀ ਰੂਹ ਚੰਬੜੀ ਹੈ, ਜੰਤਰ ਮੰਤਰ ਵਾਲਾ ਆਦਮੀ ਸੱਦਿਆ ਜਾਵੇ। ਜੈ ਰਾਮ ਨਾਨਕੀ ਜੀ ਤੇ ਮਾਤਾ ਸੁਲੱਖਣੀ ਦੇ ਕੰਨੀਂ ਵੀ ਇਸ ਚਰਚਾ ਦੀ ਭਿਣਕ ਪੈ ਗਈ। ਉਹਨਾਂ ਨੂੰ ਵੀ ਵਿਸ਼ਵਾਸ ਆ ਗਿਆ। ਜੈ ਰਾਮ ਨੇ ਮੁਲਾਣੇ ਨੂੰ ਬੁਲਾਇਆ। ਉਹ ਮੁਲਾਣਾ ਧਾਗਾ ਤਵੀਤ, ਜੰਤਰ ਮੰਤਰ ਬਹੁਤ ਕਰਦਾ ਤੇ ਜਿੰਨ ਭੂਤ ਬਹੁਤ ਕੱਢਿਆ ਕਰਦਾ ਸੀ। ਉਹ ਆਪਣੇ ਸਾਮਾਨ ਨੂੰ ਨਾਲ ਲੈ ਕੇ ਨਦੀ ਕਿਨਾਰੇ ਗੁਰੂ ਜੀ ਕੋਲ ਗਿਆ ਤੇ ਮੰਤਰ ਫੂਕਣ ਲੱਗਾ। ਗੁਰੂ ਜੀ ਉਹਦੇ ਨਾਲ ਬੋਲੇ ਨਹੀਂ, ਦਿਲ ਹੀ ਦਿਲ ਮੁਸਕਰਾਉਂਦੇ ਰਹੇ। ਸੋਚਦੇ ਰਹੇ ਸਨ ਕਿ ਸੰਸਾਰ ਵਿੱਚ ਕਿੰਨੀ ਅਗਿਆਨਤਾ ਹੈ। ਅਗਿਆਨਤਾ ਦਾ ਸ਼ਿਕਾਰ ਹੋ ਕੇ ਮਨੁੱਖ ਕਿੰਨੀਆਂ ਭੁੱਲਾਂ ਕਰਦਾ ਹੈ। ਮੁਲਾਣਾ ਕਾਲਾ ਇਲਮ ਪੜ੍ਹਨ ਪਿੱਛੋਂ ਗੁਰੂ ਜੀ ਵੱਲ ਸੰਬੋਧਨ ਕਰਕੇ ਬੋਲਿਆ, ਤੂੰ ਕੌਣ ਹੈ ਅਤੇ ਕਿੱਥੋਂ ਆਇਆ ਹੈ? ਗੁਰੂ ਜੀ ਨੂੰ ਜਿੰਨ ਭੂਤ ਤਾਂ ਕੋਈ ਚੰਬੜਿਆ ਹੀ ਨਹੀਂ ਸੀ, ਸੋ ਜੋ ਕੁਝ ਚੰਬੜਿਆ ਸੀ ਉਹ ਬੋਲ ਪਿਆ। ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਭਇਆ ਦਵਾਣਾ ਸਾਹ ਕਾ ਨਾਨਕ ਬਉਰਾਣਾ। ਹਉ ਹਰ ਬਿਨ ਅਵਰ ਨ ਜਾਣਾ। ਰਹਾਉ। ਤਉ ਦੀਵਾਣਾ ਜਾਣੀਐ ਜਾਂ ਪੈ ਦੀਵਾਣਾ ਹੋਏ, ਏਕ ਸਾਹਿਬ ਬਾਹਰ ਦੂਜਾ ਅਵਰ ਨ ਜਾਣੈ ਕੋਇ। ਤਉ ਦੀਵਾਣਾ ਜਾਣੀਐ ਜਾਂ ਏਕੀ ਕਾਰ ਕਮਾਏ, ਹੁਕਮ ਪਛਾਣੈ ਖਸਮ ਕਾ ਦੂਜੀ ਅਵਰ ਸਿਆਣਪ ਕਾਇ। ਤਉ ਦੀਵਾਣਾ ਜਾਣੀਐ ਜਾਂ ਸਾਹਿਬ ਧਰੇ ਪਿਆਰ, ਮੰਦਾ ਜਾਣੈ ਆਪ ਕਉ ਅਵਰ ਭਲਾ ਸੰਸਾਰ।
ਮਾਰੂ ਮਹੱਲਾ ਪਹਿਲਾ। ਰੱਬੀ ਬਾਣੀ ਨੂੰ ਸੰਤ ਸੁਣ ਕੇ ਅੰਤ ਬਾਬ ਨੂੰ ਸਮਝ ਮੁਲਾਣਾ ਬਹੁਤ ਸ਼ਰਮਿੰਦਾ ਹੋਇਆ। ਉਸਨੇ ਆਪਣਾ ਸਮਾਨ ਲਪੇਟ ਲਿਆ ਤੇ ਉੱਠ ਕੇ ਤੁਰ ਪਿਆ। ਕੋਈ ਜਿੰਨ ਭੂਤ ਨਹੀਂ ਚੰਬੜਿਆ ਆਖ ਕੇ ਘਰ ਨੂੰ ਚਲਾ ਗਿਆ। ਇਸ ਤਰ੍ਹਾਂ ਮੁਲਾਣਾ ਸ਼ਰਮਿੰਦਾ ਹੋ ਕੇ ਆਪਣੇ ਘਰ ਵਾਪਸ ਪਰਤ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਸਾਡੇ ਚੈਨਲ ਜੀਵਨ ਸਾਖੀ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।